ਹੁਣ ਇਸ ਤੋਂ ਗਰਕਿਆ ਹੋਇਆ ਤੇ ਨਿੱਘਰਿਆ ਹੋਇਆ ਜ਼ਮਾਨਾ ਕੀ ਆਉਣਾ ਹੈ, ਜਿੰਨਾ ਰਾਜਨੀਤਿਕ ਸਿਸਟਮ ਨੇ ਹੁਣ ਬੇੜਾ ਗਰਕ ਕਰ ਦਿੱਤਾ ਹੈ। ਤਿੰਨ ਵੱਡੀਆਂ ਖਬਰਾਂ ਨੇ, ਤਿੰਨੇ ਹੀ ਸੁੰਨ ਕਰ ਦੇਣ ਵਾਲੀਆਂ ਤੇ ਦਿਲ ਦਹਿਲਾ ਦੇਣ ਵਾਲੀਆਂ ਖਬਰਾਂ ਨੇ। ਪਹਿਲੀ ਖਬਰ ਪੰਜਾਬ ਦੇ ਮੋਗਾ ਦੇ ਪਿੰਡ ਦਾਤਾ ਤੋਂ ਹੈ। ਇਸ ਪਿੰਡ ਦੇ ਵਿੱਚ ਇੱਕ ਪਿਤਾ, ਇੱਕ ਬਾਬਲ ਹੀ ਆਪਣੀ 13 ਕੁ ਸਾਲਾਂ ਦੀ ਛੋਟੀ ਜਿਹੀ ਉਮਰ ਦੀ ਧੀ ਦੇ ਨਾਲ ਗਲਤ ਕੰਮ ਕਰਦਾ, ਧੱਕਾ ਕਰਦਾ ਫੜਿਆ ਗਿਆ ਔਰ ਉਹ ਇਹ ਕੰਮ 3 ਸਾਲਾਂ ਤੋਂ ਕਰਦਾ ਆ ਰਿਹਾ ਸੀ। ਮੈਂ ਤੁਹਾਨੂੰ ਅੱਗੇ ਦੱਸਦਾ ਕਿ ਉਹ ਫੜਿਆ ਕਿਵੇਂ ਗਿਆ ਤੇ ਫਿਰ ਆ ਜਿਹੜੀਆਂ ਫੋਟੋ ਤੇ ਵੀਡੀਓ ਦੇ ਵਿੱਚ ਉਹਦੇ ਨਾਲ ਪੁਲਿਸ ਦੀ ਹਾਜ਼ਰੀ 'ਚ ਛਿੱਤਰ ਪਰੇਡ ਹੋ ਰਹੀ ਹੈ, ਇਹ ਕਿਉਂ ਤੇ ਕਿੱਥੇ ਕੀਤੀ ਜਾ ਰਹੀ ਹੈ, ਪੂਰੀ ਕਹਾਣੀ ਅੱਗੇ ਤੁਹਾਨੂੰ ਦੱਸਦਾ। ਦੋ ਵੱਡੀਆਂ ਖਬਰਾਂ ਹੋਰ ਨੇ, ਜਿੱਥੇ ਪਿਤਾ ਨੇ ਆਪਣੀਆਂ ਦੋ ਧੀਆਂ ਤੇ ਆਪਣੀ ਪਤਨੀ ਨੂੰ ਖਤਮ ਕਰ ਦਿੱਤਾ ਹੈ ਤੇ ਆਪ ਫਰਾਰ ਹੋ ਗਿਆ ਹੈ। ਔਰ ਤੀਜੀ ਘਟਨਾ, ਇੱਕ ਮਾਂ ਆਪਣੇ ਤਿੰਨ ਬੱਚਿਆਂ ਨੂੰ ਇੱਕ ਚਾਦਰ 'ਚ ਬੰਨ੍ਹ ਕੇ ਤੇ ਆਪਣੇ ਸਰੀਰ ਨਾਲ ਬੰਨ੍ਹ ਕੇ ਤੇ ਨਹਿਰ 'ਚ ਛਾਲ ਮਾਰ ਗਈ ਹੈ। ਤੇ